Fazilka 'ਚ ਬਜ਼ੁਰਗ ਮਾਪਿਆਂ ਦੀ ਕੁੱਟਮਾਰ ਦੇ ਲਗਾ ਰਹੇ ਨੇ ਮਾਪੇ ਨੂੰਹ ਪੁੱਤ ਤੇ ਇਲਜ਼ਾਮ। ਦੂਜੇ ਪਾਸੇ ਨੂੰਹ ਪੁੱਤ ਲਗਾ ਰਹੇ ਨੇ ਆਪਣੀ ਹੀ ਮਾਂ ਤੇ, ਯਾਨੀ ਕਿ ਦਾਦੀ ਤੇ ਪੋਤੇ ਨੂੰ ਵਿਗਾੜਨ ਦੇ ਇਲਜ਼ਾਮ। ਪੁਲਿਸ ਕਰ ਰਹੀ ਹੈ ਜਾਂਚ ਪੜਤਾਲ ਤੇ ਜਾਣਨ ਦੀ ਕੋਸ਼ਿਸ਼, ਆਖਰ ਦੋਨਾਂ ਦੇ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ। ਫਾਜ਼ਿਲਕਾ ਦੇ ਅਬੋਹਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਬਜ਼ੁਰਗ ਮਾਪਿਆਂ ਦੀ ਕੁੱਟਮਾਰ ਦੇ ਇਲਜ਼ਾਮ ਲਗਾ ਰਿਹਾ ਹੈ ਬਜ਼ੁਰਗ ਜੋੜਾ, ਜਿਸ ਦੇ ਕਿ ਨੂੰਹ ਪੁੱਤ ਨੇ ਸਿਰਫ ਤੇ ਸਿਰਫ ਮਕਾਨ ਦੀ ਖੁਆਇਸ਼ ਰੱਖਦੇ ਹੋਏ ਕਿਸ ਤਰੀਕੇ ਨਾਲ ਆਪਣੇ ਹੀ ਬਜ਼ੁਰਗ ਮਾਪਿਆਂ ਦੀ ਕੁੱਟਮਾਰ ਕੀਤੀ ਕਿ ਅੱਜ ਉਹ ਆਪ ਹਸਪਤਾਲ ਦਾਖਲ ਹੋਏ ਨੇ। ਦੂਜੇ ਪਾਸੇ ਨੂੰਹ ਪੁੱਤ ਇਲਜ਼ਾਮ ਲਗਾ ਰਹੇ ਨੇ ਆਪਣੇ ਹੀ ਮਾਪਿਆਂ ਤੇ, ਸਪੈਸ਼ਲੀ ਆਪਣੀ ਹੀ ਮਾਂ ਤੇ, ਕਿ ਦਾਦੀ ਦੇ ਵੱਲੋਂ ਹੀ ਉਹਨਾਂ ਦੇ ਮੁੰਡੇ ਯਾਨੀ ਕਿ ਪੋਤੇ ਨੂੰ ਵਿਗਾੜਿਆ ਜਾ ਰਿਹਾ ਪੈਸੇ ਦੇ ਕੇ, ਜਿਸ ਤੋਂ ਬਾਅਦ ਨਸ਼ੇ ਦੀ ਹਾਲਤ ਦੇ ਵਿੱਚ ਆ ਕੇ ਉਹ ਉਹਨਾਂ ਦੇ ਨਾਲ ਕੁੱਟਮਾਰ ਕਰਦਾ ਹੈ। ਸੋ ਉਹਨਾਂ ਨੇ ਆਪਣੀ ਹੀ ਮਾਂ ਤੇ ਇਲਜ਼ਾਮ ਲਗਾਏ ਨੇ ਉਹਨਾਂ ਦੇ ਪੁੱਤ ਨੂੰ ਵਿਗਾੜਨ ਦੇ।
ਮੇਰਾ ਨਾਮ ਕੰਚਨ ਲਤਾ ਹੈ ਜੀ। ਮੇਰੇ ਨੂੰਹ ਤੇ ਪੁੱਤਰ ਨੇ ਕੁੱਟਦੇ ਇਸ ਗੱਲ ਨੇ ਜੀ। ਸਾਡਾ ਕੇਸ ਵੀ ਚੱਲਦਾ ਐਸ ਡੀ ਐਮ ਕੋਲ।
ਹਾਂਜੀ।
ਨਾ ਤਾਂ ਬਿਜਲੀ ਦਾ ਬਿੱਲ ਭਰਦੇ, ਨਾ ਮੈਨੂੰ ਰੋਟੀ ਪਾਣੀ ਦਿੰਦੇ ਨੇ। ਅਸੀਂ ਦੋਵੇਂ ਜੀ ਬਜ਼ੁਰਗ।
ਠੀਕ ਹੈ।
ਮੇਰੀ ਬਹੱਤਰ ਸਾਲ ਦੀ ਉਮਰ ਹੈ, ਮੇਰੇ ਆਦਮੀ ਦੀ ਅੱਸੀ ਦੇ ਨੇੜੇ ਉਮਰ ਹੈ। ਨਾ ਸਾਨੂੰ ਰੋਟੀ ਪਾਣੀ ਦੇ, ਨਾ ਦਵਾਈ ਦਾਰੂ ਕਰਨ।
ਅੱਜ ਪੋਤੇ ਨਾਲ ਕੀ ਗੱਲਬਾਤ ਹੋਈ ਹੈ?
ਪੋਤੇ ਨੇ ਇਹਨੂੰ ਪੁੱਛਿਆ ਵੀ ਤੂੰ ਦਾਦੀ ਨੂੰ ਕਿਉਂ ਕੁੱਟਿਆ? ਮੁੜ ਕੇ ਇਹਨਾਂ ਨੇ ਮੇਰੇ ਪੋਤੇ ਨੂੰ ਵੀ ਕੁੱਟਿਆ। ਪੋਤੇ ਨੂੰ ਤਾਂ ਕੁੱਟਦੇ ਨੇ ਵੀ ਮੈਂ ਇੱਕੋ ਮਕਾਨ ਹੈ ਮੇਰੇ ਕੋਲ, ਮੈਂ ਉਹ ਪੋਤੇ ਨੂੰ ਦੇਣਾ ਚਾਹੁੰਦੀ ਹਾਂ। ਇਸ ਕਰਕੇ ਇਹਨਾਂ ਨੇ ਪੋਤੇ ਨੂੰ ਵੀ ਕੁੱਟਤਾ।
ਅਸੀਂ ਮੀਆਂ ਬੀਵੀ ਦੋਨੋਂ ਜਣੇ ਆਪਣੀ ਸ਼ੋਪ 'ਤੇ ਕੰਮ ਕਰ ਰਹੇ ਸੀ। ਸਾਡਾ ਬੇਟਾ ਜੋ ਕਿ ਨਸ਼ੇ ਦੇ ਵਿੱਚ ਰੱਜਿਆ ਹੋਇਆ ਲਵਪ੍ਰੀਤ ਆਇਆ, ਆ ਕੇ ਮੇਰੀ ਮਿਸਿਸ ਨੂੰ ਥੱਪੜਾਂ ਨਾਲ ਕੁੱਟਣ ਲੱਗ ਪਿਆ। ਉਸ ਤੋਂ ਬਾਅਦ ਮੇਰੇ ਦੋਨੋਂ ਆਹ ਉਂਗਲਾਂ ਦੀਆਂ ਅੰਗੂ ਨਾਖੂਨ ਤੋੜੇ ਔਰ ਮੇਰਾ ਮੋਬਾਈਲ ਖੋਹ ਕੇ ਲੈ ਗਿਆ ਔਰ ਜੋ ਵੀ ਗੱਲੇ 'ਚ ਪੈਸਾ ਸੀਗੇ ਉਹ ਸਭ ਖੋਹ ਕੇ ਲੈ ਗਿਆ ਔਰ ਸਾਨੂੰ ਦੁਕਾਨ ਸਾਰੀ ਸਾਡੀ ਤੋੜ ਗਿਆ।
ਇਹ ਕਾਰਨ ਕੀ ਹੈ ਪਿੱਛੇ ਲੜਾਈ ਦਾ?
ਲੜਾਈ ਦਾ ਕਾਰਨ ਹੈ ਜੀ ਮੇਰੀ ਮਾਂ ਦਾ, ਉਹ ਇਹਨੂੰ ਸ਼ਹਿ ਦਿੰਦੀ ਹੈ ਜੀ, ਇਹ ਨਸ਼ਾ ਕਰਦਾ।
ਫਾਜ਼ਿਲਕਾ 'ਚ ਬਜ਼ੁਰਗ ਮਾਪਿਆਂ ਦੀ ਕੁੱਟਮਾਰ ਦੇ ਲਗਾ ਰਹੇ ਨੇ ਮਾਪੇ ਨੂੰਹ ਪੁੱਤ ਤੇ ਇਲਜ਼ਾਮ। ਦੂਜੇ ਪਾਸੇ ਨੂੰਹ ਪੁੱਤ ਲਗਾ ਰਹੇ ਨੇ ਆਪਣੀ ਹੀ ਮਾਂ ਤੇ, ਯਾਨੀ ਕਿ ਦਾਦੀ ਤੇ ਪੋਤੇ ਨੂੰ ਵਿਗਾੜਨ ਦੇ ਇਲਜ਼ਾਮ। ਪੁਲਿਸ ਕਰ ਰਹੀ ਹੈ ਜਾਂਚ ਪੜਤਾਲ ਤੇ ਜਾਣਨ ਦੀ ਕੋਸ਼ਿਸ਼, ਆਖਰ ਦੋਨਾਂ ਦੇ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ। ਫਾਜ਼ਿਲਕਾ ਦੇ ਅਬੋਹਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਬਜ਼ੁਰਗ ਮਾਪਿਆਂ ਦੀ ਕੁੱਟਮਾਰ ਦੇ ਇਲਜ਼ਾਮ ਲਗਾ ਰਿਹਾ ਹੈ ਬਜ਼ੁਰਗ ਜੋੜਾ, ਜਿਸ ਦੇ ਕਿ ਨੂੰਹ ਪੁੱਤ ਨੇ ਸਿਰਫ ਤੇ ਸਿਰਫ ਮਕਾਨ ਦੀ ਖੁਆਇਸ਼ ਰੱਖਦੇ ਹੋਏ ਕਿਸ ਤਰੀਕੇ ਨਾਲ ਆਪਣੇ ਹੀ ਬਜ਼ੁਰਗ ਮਾਪਿਆਂ ਦੀ ਕੁੱਟਮਾਰ ਕੀਤੀ ਕਿ ਅੱਜ ਉਹ ਆਪ ਹਸਪਤਾਲ ਦਾਖਲ ਹੋਏ ਨੇ। ਦੂਜੇ ਪਾਸੇ ਨੂੰਹ ਪੁੱਤ ਇਲਜ਼ਾਮ ਲਗਾ ਰਹੇ ਨੇ ਆਪਣੇ ਹੀ ਮਾਪਿਆਂ ਤੇ, ਸਪੈਸ਼ਲੀ ਆਪਣੀ ਹੀ ਮਾਂ ਤੇ, ਕਿ ਦਾਦੀ ਦੇ ਵੱਲੋਂ ਹੀ ਉਹਨਾਂ ਦੇ ਮੁੰਡੇ ਯਾਨੀ ਕਿ ਪੋਤੇ ਨੂੰ ਵਿਗਾੜਿਆ ਜਾ ਰਿਹਾ ਪੈਸੇ ਦੇ ਕੇ, ਜਿਸ ਤੋਂ ਬਾਅਦ ਨਸ਼ੇ ਦੀ ਹਾਲਤ ਦੇ ਵਿੱਚ ਆ ਕੇ ਉਹ ਉਹਨਾਂ ਦੇ ਨਾਲ ਕੁੱਟਮਾਰ ਕਰਦਾ ਹੈ। ਸੋ ਉਹਨਾਂ ਨੇ ਆਪਣੀ ਹੀ ਮਾਂ ਤੇ ਇਲਜ਼ਾਮ ਲਗਾਏ ਨੇ ਉਹਨਾਂ ਦੇ ਪੁੱਤ ਨੂੰ ਵਿਗਾੜਨ ਦੇ।
ਮੇਰਾ ਨਾਮ ਕੰਚਨ ਲਤਾ ਹੈ ਜੀ। ਮੇਰੇ ਨੂੰਹ ਤੇ ਪੁੱਤਰ ਨੇ ਕੁੱਟਦੇ ਇਸ ਗੱਲ ਨੇ ਜੀ। ਸਾਡਾ ਕੇਸ ਵੀ ਚੱਲਦਾ ਐਸ ਡੀ ਐਮ ਕੋਲ। ਇਹ ਨਾ ਤਾਂ ਬਿਜਲੀ ਦਾ ਬਿੱਲ ਭਰਦੇ, ਨਾ ਮੈਨੂੰ ਰੋਟੀ ਪਾਣੀ ਦਿੰਦੇ ਨੇ।
ਹਾਂਜੀ।
ਅਸੀਂ ਦੋਵੇਂ ਜੀ ਬਜ਼ੁਰਗ।
ਠੀਕ ਹੈ।
ਮੇਰੀ ਬਹੱਤਰ ਸਾਲ ਦੀ ਉਮਰ ਹੈ, ਮੇਰੇ ਆਦਮੀ ਦੀ ਅੱਸੀ ਦੇ ਨੇੜੇ ਉਮਰ ਹੈ। ਨਾ ਸਾਨੂੰ ਰੋਟੀ ਪਾਣੀ ਦੇ, ਨਾ ਦਵਾਈ ਦਾਰੂ ਕਰਨ।
ਅੱਜ ਪੋਤੇ ਨਾਲ ਕੀ ਗੱਲਬਾਤ ਹੋਈ ਹੈ?
ਪੋਤੇ ਨੇ ਇਹਨੂੰ ਪੁੱਛਿਆ ਵੀ ਤੂੰ ਦਾਦੀ ਨੂੰ ਕਿਉਂ ਕੁੱਟਿਆ? ਮੁੜ ਕੇ ਇਹਨਾਂ ਨੇ ਮੇਰੇ ਪੋਤੇ ਨੂੰ ਵੀ ਕੁੱਟਿਆ। ਪੋਤੇ ਨੂੰ ਤਾਂ ਕੁੱਟਦੇ ਨੇ ਵੀ ਮੈਂ ਇੱਕੋ ਮਕਾਨ ਹੈ ਮੇਰੇ ਕੋਲ, ਮੈਂ ਉਹ ਪੋਤੇ ਨੂੰ ਦੇਣਾ ਚਾਹੁੰਦੀ ਹਾਂ। ਇਸ ਕਰਕੇ ਇਹਨਾਂ ਨੇ ਪੋਤੇ ਨੂੰ ਵੀ ਕੁੱਟਤਾ।
ਅਸੀਂ ਮੀਆਂ ਬੀਵੀ ਦੋਨੋਂ ਜਣੇ ਆਪਣੀ ਸ਼ੋਪ 'ਤੇ ਕੰਮ ਕਰ ਰਹੇ ਸੀ। ਸਾਡਾ ਬੇਟਾ ਜੋ ਕਿ ਨਸ਼ੇ ਦੇ ਵਿੱਚ ਰੱਜਿਆ ਹੋਇਆ ਲਵਪ੍ਰੀਤ ਆਇਆ, ਆ ਕੇ ਮੇਰੀ ਮਿਸਿਸ ਨੂੰ ਥੱਪੜਾਂ ਨਾਲ ਕੁੱਟਣ ਲੱਗ ਪਿਆ। ਉਸ ਤੋਂ ਬਾਅਦ ਮੇਰੇ ਦੋਨੋਂ ਆਹ ਉਂਗਲਾਂ ਦੀਆਂ ਅੰਗੂ ਨਾਖੂਨ ਤੋੜੇ ਔਰ ਮੇਰਾ ਮੋਬਾਈਲ ਖੋਹ ਕੇ ਲੈ ਗਿਆ ਔਰ ਜੋ ਵੀ ਗੱਲੇ 'ਚ ਪੈਸਾ ਸੀਗੇ ਉਹ ਸਭ ਖੋਹ ਕੇ ਲੈ ਗਿਆ ਔਰ ਸਾਨੂੰ ਦੁਕਾਨ ਸਾਰੀ ਸਾਡੀ ਤੋੜ ਗਿਆ।
ਇਹ ਕਾਰਨ ਕੀ ਹੈ ਪਿੱਛੇ ਲੜਾਈ ਦਾ?
ਲੜਾਈ ਦਾ ਕਾਰਨ ਹੈ ਜੀ ਮੇਰੀ ਮਾਂ ਦਾ, ਉਹ ਇਹਨੂੰ ਸ਼ਹਿ ਦਿੰਦੀ ਹੈ ਜੀ, ਇਹ ਨਸ਼ਾ ਕਰਦਾ।